ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਜਿਹੜੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲਗਭਗ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਕੀ ਕੁਝ ਸਰਕਾਰਾਂ ਕਰ ਰਹੀਆਂ ਨੇ, ਕੀ ਕੁਝ ਹੋ ਰਿਹਾ ਹੈਗਾ। ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਅਸਾਮ ਦੇ ਵਿੱਚ ਐਮਪੀ ਬਣ ਗਏ। ਵੱਡੀਆਂ ਜਿਹੜੀਆਂ ਰਿਕਾਰਡ ਤੋੜ ਜਿਹੜੀਆਂ ਵੋਟਾਂ ਦੇ ਨਾਲ ਐਮਪੀ ਬਣੇ ਨੇ। ਪਰ ਕਿੱਡੀ ਸ਼ਰਮ ਦੀ ਗੱਲ ਆ ਕਿ ਪਹਿਲਾਂ ਕਹਿੰਦੇ ਸੀ ਚੌ ਚੌਵੀ ਜੂਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਜਾਵੇਗਾ, ਫਿਰ ਪੱਚੀ ਜੂਨ ਦਾ ਜਿਹੜਾ ਪੱਕਾ ਦਿਨ ਮਿੱਥਿਆ ਗਿਆ ਸੀ। ਬਾਰਾਂ ਜਿਹੜੇ ਐਮਪੀ ਬਣੇ ਨੇ, ਤੇਰਾਂ ਬਣੇ ਨੇ, ਬਾਰਾਂ ਐਮਪੀਆਂ ਨੇ ਤਾਂ ਸਹੁੰ ਚੱਕ ਲਈ, ਕੱਲ੍ਹ ਹਲਫ ਲੈ ਲਿਆ ਸੰਸਦ ਦੇ ਵਿੱਚ। ਅੰਮ੍ਰਿਤਪਾਲ ਸਿੰਘ ਨੂੰ ਸਪੀਕਰ ਵੱਲੋਂ ਬੋਲ ਮਾਰੇ ਗਏ, ਸ੍ਰੀ ਅੰਮ੍ਰਿਤਪਾਲ ਸਿੰਘ ਬਾਰ-ਬਾਰ। ਅੰਮ੍ਰਿਤਪਾਲ ਸਿੰਘ ਜਾਂ ਸਪੀਕਰ ਸਾਹਿਬ ਨੂੰ ਪਤਾ ਨਹੀਂ ਜੇ ਕਿ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਜਾਂ ਫਿਰ ਇਹ ਸਾਰਾ ਕੁਝ ਡਰਾਮਾ ਚੱਲ ਰਿਹਾ ਹੈਗਾ। ਕੀ ਐਡਾ ਖਤਰਾ ਪੈ ਗਿਆ ਸਰਕਾਰਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ? ਇਹ ਲੋਕਤੰਤਰ ਦੀ ਤੌਹੀਨ ਕੀਤੀ ਹੋਈ ਆ ਸਰੇਆਮ। ਇੱਥੇ ਕਹਿੰਦੇ ਆ ਜੀ ਲੋਕਤੰਤਰ ਆ, ਇੱਥੇ ਡੈਮੋਕ੍ਰੇਸੀ ਆ। ਪਹਿਲਾਂ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦਾ ਜੀ, ਪਹਿਲਾਂ ਉਹਦੇ ਤੇ ਥਾਂ ਥਾਂ ਤੇ ਜਿਹੜੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ, ਪਹਿਲਾਂ ਉਹਨੂੰ ਗ੍ਰਿਫਤਾਰ ਕਰਾ ਕੇ ਜਿਹੜਾ ਸਾਹ ਲਿਆ। ਹੁਣ ਤੁਸੀਂ ਗ੍ਰਿਫਤਾਰ ਵੀ ਕਰ ਲਿਆ, ਦੋ ਵਾਰੀ ਐਨ ਐਸ ਏ ਵੀ ਲਗਾ ਲਈ, ਤਾਂ ਲੋਕਾਂ ਨੇ ਤੇ ਸੰਗਤ ਨੇ ਵੱਡੀ ਗਿਣਤੀ ਦੇ ਵਿੱਚ ਖਡੂਰ ਸਾਹਿਬ ਵਾਸੀਆਂ ਨੇ ਕਰੀਬ ਦੋ ਲੱਖ ਵੋਟਾਂ ਦੇ ਫਰਕ ਨਾਲ ਸਭ ਤੋਂ ਵੱਧ ਪੰਜਾਬ 'ਚ ਜਿੱਤਣ ਵਾਲਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਗਾ। ਤੇ ਉਹਨਾਂ ਲੋਕਾਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਖੇਡ ਰਹੇ ਹੋ? ਉਹਨਾਂ ਦੇ ਜਿੰਨੇ ਜਿਨ੍ਹਾਂ ਨੇ ਇਕੱਲੀ ਇਕੱਲੀ ਵੋਟ ਪਾਈ ਆ, ਪਰਿਵਾਰਾਂ ਸਮੇਤ ਪਾਈ ਆ, ਇੰਨੀ ਗਰਮੀ ਦੇ ਵਿੱਚ ਦਿਨ ਰਾਤ ਇੱਕ ਕੀਤਾ ਸੀ ਜਿਨ੍ਹਾਂ ਲੋਕਾਂ ਨੇ, ਤੁਸੀਂ ਉਹਨਾਂ ਦੀ ਭਾਵਨਾ ਤੇ ਉੱਤੇ ਸੱਟ ਮਾਰੀ ਆ। ਮੈਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਬੇਸ਼ੱਕ ਸਾਨੂੰ ਪਤਾ ਗਾ ਕਿ ਕੋਰਟਾਂ ਰਾਹੀਂ ਜਾਂ ਧਰਨਿਆਂ ਰਾਹੀਂ ਇਹਦਾ ਹੱਲ ਨਿਕਲੂਗਾ ਨਿਕਲੂਗਾ, ਪਰ ਤੁਸੀਂ ਬੇਇੱਜ਼ਤੀ ਆਪਣੀ ਕਿਉਂ ਕਰਵਾਉਂਦੇ ਹੋ, ਕਿਉਂ ਥੂ ਥੂ ਕਰਵਾਉਂਦੇ ਹੋ? ਮੈਂ ਪਹਿਲਾਂ ਵੀ ਕਹਿ ਕੇ ਹਟਿਆ ਸੀ ਕਿ ਇਹੀ ਕੰਮ ਅਕਾਲੀਆਂ ਨੇ ਕੀਤਾ ਸੀ, ਇਹੀ ਕੰਮ ਕਾਂਗਰਸੀਆਂ ਨੇ ਕੀਤਾ ਸੀ ਤੇ ਇਹੀ ਕੰਮ ਹੁਣ ਆਮ ਆਦਮੀ ਪਾਰਟੀ ਨੇ ਫੜ ਲਿਆ।
ਹੁਣ ਆਮ ਆਦਮੀ ਪਾਰਟੀ ਕਹਿੰਦੀ ਹੈ ਕੇਂਦਰ ਦਾ ਕੰਮ ਹੈ ਇਹ, ਕੇਂਦਰ ਕਹਿੰਦੀ ਹੈ ਸਾਨੂੰ ਤਾਂ ਲਿਖ ਕੇ ਦੇਵੇ ਭਗਵੰਤ ਮਾਨ, ਸਾਤੋਂ ਤਾਂ ਦਸ ਮਿੰਟਾਂ 'ਚ ਛੁਡਾ ਕੇ ਲੈ ਜਾਓ, ਸਾਡਾ ਕੀ ਇਹਦੇ ਨਾਲ ਲੈਣਾ ਦੇਣਾ ਗਾ। ਪਰ ਹੈ ਉਂਗਲ ਤੇ ਕਿਹਦੇ 'ਚ ਚੜਿਆ ਜਿਹੜਾ ਸਰਕਾਰਾਂ ਨੇ ਉਂਗਲ ਜਿਹੜੀਆਂ ਲੱਗਦੀਆਂ ਨੇ ਆਪਾਂ ਉਹਨਾਂ ਜਿਹੜੇ ਨੇ ਉਹਨਾਂ ਦਾ ਕੁਝ ਨਹੀਂ ਜਾਣਾ ਹੁੰਦਾ ਗਾ। ਤੇ ਮੁੱਖ ਮੰਤਰੀ ਨੂੰ ਅਪੀਲ ਆ ਭਗਵੰਤ ਮਾਨ ਨੂੰ, ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ। ਭਗਵੰਤ ਮਾਨ ਸਿੰਘ, ਤੁਹਾਨੂੰ ਸਭ ਤੋਂ ਵੱਧ ਜਿਹੜੀਆਂ ਵੋਟਾਂ ਨੇ ਸਿੱਖ ਕੌਮ ਨੇ ਪਾਈਆਂ, ਦਿਨ ਰਾਤ ਇੱਕ ਕੀਤਾ ਤੇਰੇ ਲਈ। ਬਾਹਰੋਂ ਫੰਡ ਬਹੁਤ ਭੇਜਿਆ, ਕੈਨੇਡਾ, ਅਮਰੀਕਾ, ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ, ਪਰ ਤੂੰ ਕਿਸੇ ਦੀ ਕਦਰ ਨਹੀਂ ਪਾਈ। ਹਾਂ, ਜੇ ਕਿਸੇ ਉਹਨੇ ਕੋਈ ਬੰਦਾ ਮਾਰਿਆ ਹੁੰਦਾ ਜਾਂ ਕੋਈ ਹੋਰ ਕੁਛ ਕੀਤਾ ਹੁੰਦਾ, ਇੱਥੇ ਬੰਬ ਬਲਾਸਟ ਕਰਨ ਵਾਲੇ, ਮੈਂ ਪਹਿਲਾਂ ਵੀ ਦੱਸਿਆ, ਬੀਜੇਪੀ ਦੀ ਪ੍ਰਗਿਆ ਠਾਕਰ ਆ, ਸ਼ਾਇਦ ਪ੍ਰਗਿਆ ਠਾਕਰ ਇਹਦਾ ਨਾਮ, ਸਾਧਵੀ ਆ, ਉਹ ਐ ਉਹਨੇ ਮਾਲੇਗਾਂਵ ਦੇ ਵਿੱਚ ਬੰਬ ਧਮਾਕੇ ਕੀਤੇ ਸੀ। ਜੇਲ੍ਹ 'ਚ ਬੈਠੀ ਐਮਪੀ ਬਣ ਗਈ ਤਾਂ ਆਲਿਆਂ ਨੇ ਉਹਨੂੰ ਹੱਥ ਨੂੰ ਬਾਹਰ ਕਢਾ ਲਿਆ। ਤੇ ਇਹ ਸਿੱਖਾਂ ਦੇ ਨਾਲ ਜਿਹੜਾ ਹੈਗਾ ਇਹ ਧੱਕਾ ਨਹੀਂ ਹੋ ਰਿਹਾ ਸਰੇਆਮ? ਫਿਰ ਇੱਥੇ ਦੋ ਕਾਨੂੰਨ ਨਹੀਂ, ਇੱਥੇ ਲੋਕ ਤੰਤਰ ਕਿੱਥੇ ਆ ਹੁਣ, ਲੋਕ ਜਿਹੜੀ ਪ੍ਰਣਾਲੀ ਕਿੱਥੇ ਆ ਤੁਹਾਡੀ? ਹੁਣ ਡੈਮੋ ਡੈਮੋਕ੍ਰੇਸੀ ਜਿਹੜੇ ਤੁਸੀਂ ਪਿੱਟਦੇ ਹੋ ਜੀ, ਇੱਥੇ ਡੈਮੋਕ੍ਰੇਸੀ ਆ ਜੀ, ਇੱਥੇ ਕਲਮ ਦਾ ਹੁਣ ਉਹ ਆ ਜੀ ਚੱਲਦਾ। ਹੁਣ ਤਾਂ ਅਗਲੇ ਨੇ ਤੁਹਾਡੇ ਰਾਹੀਂ ਜਿਹੜਾ ਤੁਸੀਂ ਕੁਝ ਕਹਿੰਦੇ ਸੀ ਉਸੇ ਰਾਹੀਂ, ਸੰਵਿਧਾਨ ਦੇ ਰਾਹੀਂ ਉਹਨੇ ਵੋਟਾਂ ਪਵਾਈਆਂ ਨੇ, ਉਸੇ ਸੰਵਿਧਾਨ ਦੇ ਰਾਹੀਂ ਉਹਨੇ ਸਹੁੰ ਚੁੱਕਣੀ ਸੀ ਤੇ ਸਾਰਾ ਕੁਝ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ ਕੀਤਾ। ਤੇ ਇਹ ਤਾਂ ਹੁਣ ਤੁਸੀਂ ਇਹ ਦੱਸੋ ਕਿ ਸਿੱਖ ਕੌਮ ਨੂੰ ਅਹਿਸਾਸ ਨਹੀਂ ਕਰਾਇਆ ਜਾ ਰਿਹਾ ਇਹ ਗੁਲਾਮੀ ਦਾ? ਫਿਰ ਤੁਸੀਂ ਕਹਿੰਦੇ ਹੋ ਕਿ ਸਿੱਖ ਬੋਲਦੇ ਨੇ, ਸਿੱਖ ਵੱਖਰਾ ਰਾਜ ਮੰਗਦੇ ਨੇ, ਸਿੱਖ ਇਸ ਤਰ੍ਹਾਂ ਕਰਦੇ ਨੇ, ਸਿੱਖ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ ਜੀ, ਇਹ ਉਹ ਨੇ। ਹੁਣ ਤੁਸੀਂ ਦੱਸੋ, ਇੱਕ ਬੰਬ ਧਮਾਕਿਆਂ ਵਾਲੀ ਐਮਪੀ ਬਣ ਕੇ ਘੰਟੇ ਵਿੱਚ ਬਾਹਰ ਆ ਜਾਂਦੀ ਆ, ਜਿਹਨੇ ਕੋਈ ਬੰਬ ਧਮਾਕਾ ਨਹੀਂ ਕੀਤਾ, ਜਿਹਦੇ ਕੋਲ ਕੋਈ ਰੌਂਦ ਜਾਂ ਰਾਫਲ ਨਹੀਂ ਫੜੀ ਗਈ, ਜਿਹਦੇ ਉੱਤੇ ਆਮ ਧਾਰਾ ਬਣਦੀ ਸੀ, ਉਹਨਾਂ 'ਤੇ ਐਨ ਐਸ ਏ ਲਗਾ ਦਿੱਤਾ। ਉਹਨਾਂ ਨੂੰ ਪੰਜਾਬ ਦੇ ਜੇਲ੍ਹਾਂ ਦੇ ਬਜਾਏ ਤਾਂ ਡਿਬਰੂਗੜ੍ਹ ਅਸਾਮ ਦੇ ਜੇਲ੍ਹਾਂ ਵਿੱਚ ਬੰਦ ਕੀਤਾ ਗਿਆ। ਇਹ ਨਿਆਂ ਨਹੀਂ ਸਿੱਖਾਂ ਨਾਲ ਤਾਂ ਹੋਰ ਕੀ ਆ? ਅਨਿਆਏ ਨਹੀਂ ਇਹ। ਤੇ ਸਿੱਖਾਂ ਦਾ ਜਿਹੜਾ ਇਹ ਆ ਕਿ ਸਿੱਖ ਕੌਮ ਨੇ ਮਾੜਾ ਪਤਾ ਨਹੀਂ ਸਰਕਾਰਾਂ ਦਾ ਕੀ ਕੀਤਾ। ਮੈਂ ਹੁਣ ਸਮਝਦਾ ਸੀ ਕਿ ਕਿਸ ਸਰਕਾਰ ਨੂੰ ਅਸੀਂ ਦੋਸ਼ ਦੇਈਏ।
ਸਾਰੀਆਂ ਸਰਕਾਰਾਂ ਨੂੰ ਵੇਖ ਲਿਆ, ਹੁਣ ਬੀਜੇਪੀ ਦੇ ਜਿਹੜਾ ਸਰਕਾਰ ਆ ਉਹਨੇ ਕੋਈ ਘੱਟ ਨਹੀਂ ਗੁਜ਼ਾਰੀ ਸਿੱਖਾਂ ਦੇ ਨਾਲ। ਪਹਿਲਾਂ ਜਦੋਂ ਗੁਜਰਾਤ ਦਾ ਮੁੱਖ ਮੰਤਰੀ ਹੁੰਦਾ ਸੀ ਮੋਦੀ, ਉਦੋਂ ਕੀ ਕੁਝ ਨਹੀਂ ਹੋਇਆ। ਚਿੱਟੀ ਚਿੱਟੀ ਸਿੰਘਪੁਰਾ ਦੇ ਵਿੱਚ ਜਿਹੜੇ ਉੱਥੇ ਹਿੰਦੂ ਤੇ ਸ਼ਾਇਦ ਮੁਸਲਮਾਨਾਂ ਦਾ ਕੋਈ ਕਤਲ ਕੀਤਾ ਸੀ, ਹਿੰਦੂਆਂ ਦਾ ਤੇ ਸਿੱਖਾਂ ਦਾ, ਸ਼ਾਇਦ ਮੈਂ ਇੱਥੇ ਥੋੜ੍ਹਾ ਜਿਹਾ ਨਾ ਭੁੱਲਾਂ, ਤਾਂ ਉਸ ਵੇਲੇ ਕੀ ਮੋਦੀ ਨੇ ਕਹਿਤਾ ਸੀ ਕਿ ਇਹ ਤਾਂ ਮੁਸਲਮਾਨਾਂ ਦਾ ਹੱਥ ਹੈ ਇਹਦੇ ਵਿੱਚ, ਮੁਸਲਮਾਨਾਂ ਨੇ ਕਤਲ ਕਰਵਾਏ ਨੇ। ਬਾਅਦ ਦੇ ਵਿੱਚ ਫਿਰ ਰਿਟਾਇਰ ਜੱਜ ਸੀ ਹਿੰਮਤ ਕਰਕਰੇ, ਉਹਦੀ ਕਿਤਾਬ ਵੀ ਆਈ ਆ ਹਿੰਮਤ ਕਰਕਰੇ, ਤਾਂ ਉਹਨੇ ਦੱਸਿਆ ਕਿ ਇਹ ਸਾਰਾ ਕਾਰਾ ਜਿਹੜਾ ਹੈਗਾ ਗਾ ਮੋਦੀ ਦਾ ਗਾ, ਮੋਦੀ ਨੇ ਜਿਹੜਾ ਇਹ ਕਤਲੇਆਮ ਕਰਵਾਇਆ ਗਾ। ਗੁਜਰਾਤ ਦੇ ਵਿੱਚ ਸਿੱਖਾਂ ਨੂੰ ਉਜਾੜਿਆ ਗਿਆ, ਕਿਸਾਨਾਂ ਨੂੰ ਉਜਾੜਿਆ ਗਿਆ। ਦਿੱਲੀ ਦੇ ਵਿੱਚ ਕੀ ਕੁਛ ਹੋਇਆ, ਸੱਤ ਅੱਠ ਸੌ ਕਿਸਾਨ ਉੱਥੋਂ ਜਿਹੜਾ ਸ਼ਹੀਦ ਹੋ ਗਿਆ। ਫਿਰ ਹੁਣ ਖਨੌਰੀ ਦੇ ਬਾਰਡਰਾਂ 'ਤੇ ਬੈਠੇ ਨੇ, ਅਜੇ ਤੱਕ ਦਿੱਲੀ ਨਹੀਂ ਜਿਹੜਾ ਜਾਣ ਦਿੱਤਾ ਜਾ ਰਿਹਾ ਹੈਗਾ। ਹੁਣ ਤੁਸੀਂ ਦੱਸੋ ਵਿਤਕਰੇ ਕਿੱਥੇ ਨਹੀਂ ਹੋ ਰਹੇ। ਕੱਲ੍ਹ ਪਰਸੋਂ ਇੱਕ ਹੋਰ ਨਿਊਜ਼ ਪੜ੍ਹੀ ਆ, ਸਿੱਖ ਲੜਕੀ ਨੂੰ ਕਿਰਪਾਨ ਪਾ ਕੇ ਜਿਹੜਾ ਉਹਦਾ ਪੇਪਰ ਨਹੀਂ ਦਵਾਇਆ ਗਿਆ। ਤੇ ਗੁਲਾਮੀ ਦੀਆਂ ਨਿਸ਼ਾਨੀਆਂ ਨੇ ਤੇ ਹੋਰ ਦੱਸੋ ਕੀ ਨੇ ਇਹ? ਇੱਥੇ ਜਿਹੜਾ ਸਿੱਖਾਂ ਦੇ ਨਾਲ ਤੁਸੀਂ ਸਰੇਆਮ ਧੱਕਾ ਕਰ ਰਹੇ ਹੋ, ਹਿਮਾਚਲ ਦੇ ਵਿੱਚ ਪੰਜਾਬੀਆਂ ਨਾਲ ਧੱਕਾ ਹੋ ਰਿਹਾ, ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਤੇ ਕੋਈ ਨਹੀਂ ਬੋਲਦਾ। ਸਾਰਿਆਂ ਦੇ ਮੂੰਹ ਸਿਉਂਤੇ ਪਏ ਨੇ, ਸਾਰਿਆਂ ਨੂੰ ਦੰਦਨਾਂ ਪਈਆਂ ਹੋਈਆਂ ਨੇ। ਜੇਕਰ ਇੱਕ ਸਿੱਖ ਐਕਸ਼ਨ ਦਾ ਰਿਐਕਸ਼ਨ ਕਹਿੰਦੇ ਹੁੰਦੇ ਆ, ਜੇਕਰ ਸਿੱਖ ਨੇ ਕੋਈ ਇੱਥੇ ਮਾੜੀ ਮੋਟੀ ਤੂੰ ਮੈਂ ਮੈਂ ਹੋ ਗਈ ਜਾਂ ਕਿਸੇ ਦੇ ਇੱਕ ਦੋ ਵੱਜੇ ਲਫੇੜੇ, ਤਾਂ ਝੱਟ ਪਰਚਾ ਦਰਜ ਤੇ ਉਹਨੂੰ ਖਾਲਿਸਤਾਨੀ, ਉਹਨੂੰ ਅੱਤਵਾਦੀ, ਉਹਨੂੰ ਉਗਰਵਾਦੀ। ਤੇ ਹੁਣ ਦੱਸੋ ਮੈਨੂੰ ਇਹਨਾਂ ਗੱਲਾਂ ਦਾ, ਜਿਹੜਾ ਸਾਰੀਆਂ ਗੱਲਾਂ ਮੈਂ ਕੀਤੀਆਂ, ਕੋਈ ਐਮ ਪੀ ਕਾਂਗਰਸੀ ਹੋਵੇ, ਅਕਾਲੀਆਂ ਦਾ ਹੋਵੇ, ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਮੁੱਖ ਮੰਤਰੀ ਹੋਵੇ ਜਾਂ ਐਮ ਪੀ ਹੋਣ ਉਹਨਾਂ ਦੇ ਐਮ ਐਲ ਏ ਹੋਣ, ਜਾਂ ਕੋਈ ਬੀਜੇਪੀ ਦਾ ਹੋਵੇ, ਆਰ ਐਸ ਐਸ ਦਾ, ਜੋ ਵੀ ਹੋਵੇ, ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਇਹਨਾਂ ਗੱਲਾਂ ਦਾ ਜਵਾਬ ਦੇਵੇ ਮੈਨੂੰ। ਜੇ ਵਿਤਕਰਾ ਨਹੀਂ ਸਿੱਖਾਂ ਦੇ ਨਾਲ ਤਾਂ ਹੋਰ ਕੀ ਹੈ ਇਹ? ਜਦੋਂ ਬੰਦਾ ਸੰਵਿਧਾਨ ਦੇ ਰਾਹੀਂ ਤੁਹਾਡੇ ਕਹਿਣ ਮੁਤਾਬਕ ਸੰਵਿਧਾਨ ਨੂੰ ਮੰਨਦਾ, ਸੰਵਿਧਾਨ ਦੇ ਰਾਹੀਂ ਉਹਨੇ ਵੋਟਾਂ ਦੇ ਵਿੱਚ ਖੜ੍ਹਾ ਹੋਇਆ, ਵੋਟਾਂ ਵੀ ਐ ਨਹੀਂ ਕੋਈ ਇੱਕ ਦੋ ਵੋਟਾਂ ਪੈ ਗਈਆਂ, ਐਡੀ ਵੱਡੀ ਜਿਹੜਾ ਜਿੱਤ ਹਾਸਲ ਕੀਤੀ ਆ, ਤੁਸੀਂ ਉਸ ਨੌਜਵਾਨ ਨੂੰ ਫਾਹੇ ਟੰਗਣਾ ਚਾਹੁੰਦੇ ਹੋ, ਮਰਵਾਉਣਾ ਚਾਹੁੰਦੇ ਹੋ?
ਜੇਕਰ ਸਿੱਖ ਤੁਹਾਨੂੰ ਗੱਲਾਂ ਕਰਦਾ ਗਾ, ਤੁਹਾਨੂੰ ਉਹ ਗੱਲਾਂ ਉਹਦੀਆਂ ਕੌੜੀਆਂ ਲੱਗਦੀਆਂ ਨੇ ਤਾਂ ਉਹ ਅੱਤਵਾਦੀ। ਜੇਕਰ ਤੁਹਾਡੀ ਚਾਪਲੂਸੀ ਕੀਤੀ ਕਰੇ ਤੁਹਾਡੇ ਮੂਹਰੇ, ਮੈਂ ਹੁਣ ਸ਼ਬਦ ਕਹਿਣ ਨਹੀਂ ਲੱਗਿਆ ਕਿ ਅੱਗੇ ਪਾਸੇ ਫਿਰਦਾ ਰਹੇ ਤੁਹਾਡੇ ਮਗਰ, ਜਿਵੇਂ ਤੁਸੀਂ ਕਹਿੰਦੇ ਹੋ ਤੇ ਉਵੇਂ ਕਰੀ ਜਾਵੇ, ਤਾਂ ਫਿਰ ਤੁਹਾਨੂੰ ਸਭ ਕੁਝ ਮਨਜ਼ੂਰ ਆ। ਤੁਸੀਂ ਇੱਕ ਮਜ਼ਾਕ ਬਣਾ ਛੱਡਿਆ ਸਿੱਖ ਕੌਮ ਦੇ ਨਾਲ। ਇਹ ਵਰਤਾਰਾ ਠੀਕ ਨਹੀਂ ਹੁੰਦਾ, ਕਿਉਂਕਿ ਗੱਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਹੁਣ ਸੁਖਬੀਰ ਬਾਦਲ ਵੀ ਕਹਿੰਦਾ ਸੀ ਅਸੀਂ ਪੱਚੀ ਸਾਲ ਰਾਜ ਕਰਾਂਗੇ, ਕਿੱਧਰ ਗਿਆ? ਅੱਜ ਇੱਕ ਸੀਟ ਆਈ ਆ। ਕਿਤੇ ਕਾਂਗਰਸ ਕਹਿੰਦੀ ਹੁੰਦੀ ਸੀ, ਅੱਜ ਉਹ ਕਾਂਗਰਸ ਦਾ ਜਿਹੜਾ ਸਫਾਇਆ ਉਹ ਹੋ ਰਿਹਾ ਗਾ। ਤੇ ਆਮ ਆਦਮੀ ਪਾਰਟੀ ਹੁਣ ਭਗਵੰਤ ਮਾਨ ਕਹਿੰਦਾ ਕਿ ਅਸੀਂ ਪੱਚੀ ਤੀਹ ਸਾਲ ਅਸੀਂ ਰਾਜ ਕਰਾਂਗੇ। ਭਗਵੰਤ ਮਾਨ ਨੂੰ ਹੁਣ ਤਿੰਨ ਸੀਟਾਂ ਆਈਆਂ ਨੇ, ਤਾਂ ਅੱਗੇ ਦੇਖ ਲਈ ਭਗਵੰਤ ਮਾਨਾ, ਦੋ ਹਜ਼ਾਰ ਸਤਾਈ 'ਚ ਪਤਾ ਲੱਗ ਜੂ ਤੈਨੂੰ। ਜੇ ਲੋਕਾਂ ਦੀ ਜ਼ਮੀਰ ਜਾਗਦੀ ਹੋਈ ਤਾਂ ਆਹ ਜਿਹੜੀਆਂ ਹੁਣ ਜਿਮਨੀ ਚੋਣਾਂ ਹੋਣਗੀਆਂ, ਇਹਦੇ 'ਚ ਪਤਾ ਲੱਗ ਲਗਾ ਦਿਓ ਲੋਕੋ। ਇਹ ਮੁੱਖ ਮੰਤਰੀ ਇਸ ਤਰ੍ਹਾਂ ਨਹੀਂ ਬਣਦਾ ਹੁੰਦਾ ਕਿ ਅਸੀਂ ਜੇਕਰ ਕੋਈ ਸਿੱਖ ਆ, ਜੇ ਉਹਨੇ ਕੋਈ ਮਾੜਾ ਮੋਟਾ ਕ੍ਰਾਈਮ ਕਰ ਤੇ ਦਿੱਤਾ, ਉਹਦੇ ਲਈ ਜਿਹੜੀ ਐਡੀ ਵੱਡੀ ਸਜ਼ਾ ਦੇ ਦਿੱਤੀ, ਜਿਹੜੇ ਦੂਜੇ ਮੁਲਕ ਦੇ ਵਿੱਚ ਜਿਹੜਾ ਸੱਤ ਸਮੁੰਦਰੋਂ ਕਾਲੇ ਪਾਣੀ ਉੱਥੋਂ ਤੱਕ ਭੇਜ ਦਿੱਤਾ। ਤੇ ਹੋ ਸਕਦਾ ਤੁਹਾਡੀਆਂ ਜਿਹੜੀਆਂ ਨਜ਼ਰਾਂ ਨੇ ਉਹ ਨਹੀਂ ਹਜੇ ਸਿੱਖਾਂ ਨੂੰ ਪਰਖ ਆਉਣੀਆਂ ਕਿ ਹੋ ਸਕਦਾ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੀ ਕਰਾਉਣਾ ਚਾਹੁੰਦੇ ਹੋ। ਅਜੇ ਤੁਹਾਡਾ ਇਹ ਵੀ ਨਹੀਂ ਪਤਾ। ਬੇਸ਼ੱਕ ਤੁਸੀਂ ਕਹਿੰਦੇ ਹੋ, ਵਕੀਲ ਕਹਿੰਦੇ ਨੇ ਕਿ ਸੱਠ ਦਿਨਾਂ ਦੇ ਵਿੱਚ ਬੰਦਾ ਸਹੁੰ ਚੁੱਕ ਸਕਦਾ, ਦੋ ਮਹੀਨਿਆਂ ਦੇ ਵਿੱਚ। ਚਲੋ ਉਹ ਤਾਂ ਚਾਰਾਜੋਈ ਕਰਨਗੇ, ਉਹਦਾ ਮਾਂ ਪਿਓ ਵੀ ਕਰੂਗਾ, ਸੰਗਤ ਵੀ ਕਰੂਗੀ, ਵਕੀਲ ਸਾਹਿਬ ਵੀ ਕਰਨਗੇ, ਸਿੱਖ ਕੌਮ ਵੀ ਕਰੂਗੀ। ਉਹਦਾ ਫਿਰ ਜਦੋਂ ਧਰਨੇ ਲਾ ਦਿੱਤੇ, ਜਦੋਂ ਕੋਰਟਾਂ ਦੇ ਵਿੱਚ ਕੇਸ ਚੱਲਿਆ ਗਿਆ, ਫਿਰ ਜਦੋਂ ਉਹਨਾਂ ਨੂੰ ਸਹੁੰ ਚੁਕਾਉਣ ਦਾ ਜਿਹੜਾ ਟਾਈਮ ਦਿੱਤਾ ਜਾਊਗਾ ਤੇ ਫਿਰ ਫਾਇਦਾ ਕੀ ਨਿਕਲੂਗਾ? ਕੀ ਤੁਸੀਂ ਧਰਨੇ ਮੁਜ਼ਾਹਰਿਆਂ ਨਾਲ ਨਹੀਂ ਮੰਨਣਾ ਹੁੰਦਾ ਗਾ? ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੇਰੇ ਰਾਜ ਵਿੱਚ ਤਾਂ ਕੋਈ ਧਰਨਾ ਨਹੀਂ ਲੱਗਣਾ। ਸਭ ਤੋਂ ਵੱਧ ਧਰਨੇ ਲੱਗੇ ਨੇ, ਸਭ ਤੋਂ ਵੱਧ ਕੁੱਟਾਂ ਪਈਆਂ ਨੇ, ਸਭ ਤੋਂ ਵੱਧ ਜਿਹੜੇ ਕਿਸਾਨਾਂ ਦਾ ਜਿਹੜਾ ਬੁਰਾ ਹਾਲ ਹੋਇਆ ਗਾ। ਤੇ ਮੈਂ ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈਗਾ ਕਾਨੂੰਨ ਦੇ ਤੌਰ 'ਤੇ ਦਾਇਰੇ ਦੇ ਵਿੱਚ ਉਹਨੇ ਕੋਈ ਮਾੜਾ ਕੰਮ ਨਹੀਂ ਕੀਤਾ, ਐਮ ਪੀ ਬਣਿਆ, ਐਮ ਪੀ ਦੀ ਜਿਸ ਤਰ੍ਹਾਂ ਦੂਜੇ ਨੇ ਸਹੁੰ ਚੁੱਕੀ ਆ ਉਸ ਨੂੰ ਚੁਕਾਈ ਜਾਵੇ ਤੇ ਜਿਹੜਾ ਉਹਦਾ ਕੇਸ ਐਨ ਐਸ ਏ ਐਕਟ ਜਿਹੜਾ ਹੈਗਾ ਲਾਇਆ ਹੋਇਆ ਉਹ ਜਿਹੜਾ ਉਹਦਾ ਰੱਦ ਕੀਤਾ ਜਾਵੇ। ਤੇ ਇੰਨੀਆਂ ਬੇਨਤੀਆਂ ਕਰਦਾ ਸੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ ਤੇ ਵੀਡੀਓ ਨੂੰ ਜਿਹੜੇ ਵੱਖ-ਵੱਖ ਜਿਹੜੇ ਨੇ ਡੀਸੀ ਸਾਹਿਬਾਨ ਨੇ, ਵੱਖ-ਵੱਖ ਜਿਹੜੇ ਮਹਿਕਮੇ ਨੇ, ਐਸਐਸਪੀ ਨੇ, ਤੇ ਸਾਰਿਆਂ ਦੇ ਕੋਲੇ ਵੀਡੀਓ ਪਹੁੰਚਾ ਦਿਓ ਕਿ ਸਿੱਖ ਕੌਮ ਨੂੰ ਤੁਸੀਂ ਗੁਲਾਮ ਰੱਖਣਾ ਚਾਹੁੰਦੇ ਹੋ, ਫਿਰ ਤਾਂ ਤੁਸੀਂ ਦਸ ਚਾਹੇ ਹੋਰ ਅੰਦਰ ਕਰ ਦਿਓ, ਹੋਰ ਤੇ ਲਾ ਦਿਓ ਐਨਐਸਏ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਿੱਖ ਕੌਮ ਸਾਡੇ ਨਾਲ ਹੀ ਰਹੇ, ਅਸੀਂ ਰੱਖਣਾ ਚਾਹੁੰਦੇ ਹਾਂ, ਤੇ ਫਿਰ ਤੁਹਾਡੀ ਜਿਹੜੀ ਹੈਗੀ ਆ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਜਾਵੇ ਤੇ ਉਹ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ ਉਹਨਾਂ ਨੂੰ ਜਿਤਾਇਆ, ਉਹਨਾਂ ਨੇ ਆਪਣੇ ਕੰਮਾਂ ਵਾਸਤੇ ਜਿਤਾਇਆ ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਨਸ਼ੇ ਛੁਡਾਊਗਾ, ਇੱਥੇ ਜਿਹੜੇ ਨੌਜਵਾਨਾਂ ਨੂੰ ਜਿਹੜੇ ਨਸ਼ੇ ਕਰਦੇ ਨੇ ਅੰਮ੍ਰਿਤ ਛਕਾਊਗਾ ਤੇ ਹੋਰ ਜਿਹੜੇ ਉਹਨਾਂ ਦੇ ਅਨੇਕਾਂ ਕੰਮ ਜਿਹੜੇ ਲਟਕਦੇ ਪਏ ਨੇ ਤੇ ਉਹ ਸੁਧਾਰੂਗਾ। ਪਰ ਇਹ ਜਿਹੜਾ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਇਹ ਧੱਕਾ ਗਾ ਇਹ ਸਰੇਆਮ ਕਰ ਰਹੇ ਹੋ, ਬਹੁਤ ਮਾੜਾ ਗਾ, ਕਿਉਂਕਿ ਜਿਨ੍ਹਾਂ ਜਿਨ੍ਹਾਂ ਸਰਕਾਰਾਂ ਨੇ ਧੱਕਾ ਕੀਤਾ ਗਾ ਉਹਨਾਂ ਦੇ ਅੱਜ ਰਾਜ ਭਾਗ ਕਿੱਥੇ ਗਏ? ਅੱਜ ਗੱਦੀਆਂ ਉਹਨਾਂ ਦੀਆਂ ਤੁਸੀਂ ਸਿਮਟ ਕੇ ਰਹਿ ਗਈਆਂ, ਅਕਾਲੀ ਦਲ ਦਾ ਖਲਾਰਾ ਪੈ ਗਿਆ। ਹੁਣ ਦੇਖੋ ਅਕਾਲੀ ਦਲ ਦਾ ਜਿਹੜਾ ਹਾਲ ਹੈ ਇਸ ਵੇਲੇ ਵੀ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਭੇਜਿਓ। ਤੇ ਧੰਨਵਾਦ ਤੁਹਾਡਾ, ਤੁਸੀਂ ਇੰਨਾ ਮੈਨੂੰ ਪਿਆਰ ਬਖਸ਼ਦੇ ਹੋ, ਕਮੈਂਟ ਵੀ ਕਰਦੇ ਹੋ, ਸਮਾਂ ਕੱਢ ਕੇ ਵੀਡੀਓ ਵੇਖਦੇ ਵੀ ਹੋ। ਤੇ ਇੱਕ ਮੇਰੀ ਬੇਨਤੀ ਇਹ ਆ ਕਿ ਇਹ ਵੀਡੀਓ ਹਰ ਇੱਕ ਗਰੁੱਪ ਦੇ ਵਿੱਚ ਭਜਾ ਦਿਆ ਕਰੋ ਜਿਹੜੀ ਚੰਗੀ ਗੱਲ ਹੁੰਦੀ ਆ। ਮੈਂ ਪਹਿਲਾਂ ਵੀ ਕਿਹਾ, ਮੈਂ ਬਹੁਤ ਘੱਟ ਕਹਿਣਾ ਹੁੰਦਾ, ਪਰ ਜਦੋਂ ਦਾ ਆਹ ਸੰਸਦ ਦੇ ਵਿੱਚ ਸਹੁੰ ਚੱਕਣ ਦਾ ਜਿਹੜਾ ਮਾਮਲਾ ਆਇਆ ਸੀ, ਉਸ ਦਿਨ ਤੋਂ ਮੈਂ ਕਹਿਣ ਲੱਗਿਆ ਕਿ ਵੀਡੀਓ ਨੂੰ ਭਾਈ ਤੁਸੀਂ ਲਾਈਕ ਵੀ ਕਰ ਦਿਆ ਕਰੋ, ਨਾਲ ਚੈਨਲ ਨੂੰ ਜਿਹੜੇ ਇੰਨੇ ਤੁਸੀਂ ਨੌਜਵਾਨ ਵੀਰ ਭੈਣ ਭਰਾ ਦੇਖਦੇ ਹੋ, ਵੱਡੀ ਗਿਣਤੀ ਦੇ ਵਿੱਚ ਦੇਖਦੇ ਹੋ, ਤੇ ਜਿੱਥੇ ਤੁਸੀਂ ਵੀਡੀਓ ਵੇਖਦੇ ਹੋ, ਤੇ ਮੈਂ ਕਿਸੇ ਦਾ ਵਿਰੋਧੀ ਨਹੀਂ, ਮੈਂ ਕਿਸੇ ਸਰਕਾਰ ਦਾ ਵਿਰੋਧੀ ਨਹੀਂ। ਜਿਹੜਾ ਮੈਂ ਤਾਂ ਇਹ ਕਹਿਣਾ ਗਾ ਕਾਨੂੰਨ ਦੇ ਅਨੁਸਾਰ ਜੇਕਰ ਤੁਸੀਂ ਕਹਿੰਦੇ ਹੋ ਕਾਨੂੰਨ ਅਨੁਸਾਰ ਜਿਹੜਾ ਕੰਮ ਆ ਉਹ ਫਿਰ ਚੱਲੇ ਜਾਣ ਦਿਓ, ਉਸ ਤਰ੍ਹਾਂ ਕੰਮ ਕਰੋ ਤੁਸੀਂ। ਇਹ ਥੋੜ੍ਹੀ ਹੁੰਦਾ ਗਾ ਕਿ ਤੁਹਾਡੇ ਥੱਲੇ ਕੁਰਸੀ ਆ ਗਈ, ਮੁੱਖ ਮੰਤਰੀ ਦੀ ਆ ਗਈ, ਅਹੁਦੇ ਆ ਗਏ ਤੁਹਾਨੂੰ, ਵੀ ਤੁਸੀਂ ਜੋ ਮਨਮਾਨੀਆਂ ਕਰੋ। ਤੇ ਸਿੱਖਾਂ ਦੇ ਨਾਲ ਤਾਂ ਬਹੁਤ ਕੁਛ ਪਹਿਲੇ ਹੋ ਹੋ ਚੁੱਕਿਆ ਹੈ ਇਸ ਤੋਂ ਪਹਿਲਾਂ। ਤੇ ਵੀਡੀਓ ਨੂੰ ਜਿੱਥੇ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਉੱਥੇ ਇੱਕ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ PUNJABI VIRSA TV ਨੂੰ ਜਿਹੜਾ, ਤਾਂ ਕਿ ਅਸੀਂ ਜੇਕਰ ਤੁਸੀਂ ਸਾਨੂੰ ਹੌਸਲਾ ਬਖਸ਼ੋਗੇ, ਜੇਕਰ ਤੁਸੀਂ ਸਾਨੂੰ ਮਾਣ ਸਤਿਕਾਰ ਬਖਸ਼ੋਗੇ, ਅਸੀਂ ਵੀ ਤੁਹਾਡੀਆਂ ਜਿਹੜੀਆਂ ਕਈਆਂ ਗੱਲਾਂ 'ਤੇ ਖਰੇ ਉਤਰਾਂਗੇ। ਜੇਕਰ ਤੁਹਾਨੂੰ ਕੋਈ ਮੇਰੀ ਹੋਈ ਪਾਈ ਹੋਈ ਵੀਡੀਓ ਜਾਂ ਕਿਸੇ ਦਾ ਦਿਲ ਦੁਖਦਾ ਗਾ, ਜਾਂ ਤੁਹਾਨੂੰ ਕੋਈ ਵੀਡੀਓ 'ਚ ਮਾੜਾ ਚੀਜ਼ ਦਿਸਦੀ ਆ, ਬੇਝਿਜਕ ਕਮੈਂਟ ਕਰਿਆ ਕਰੋ, ਕਿਸੇ ਦਾ ਗੁੱਸਾ ਨਹੀਂ, ਤੇ ਅਸੀਂ ਉਹਨੂੰ ਸੋਚ ਕੇ ਵਿਚਾਰ ਕੇ ਤੁਹਾਡੇ ਜਿਹੜੇ ਕਦਰ ਕਰਾਂਗੇ ਅਸੀਂ, ਤੇ ਅਸੀਂ ਉਸ ਵੀਡੀਓ ਨੂੰ ਹਟਾ ਵੀ ਦਿਆ ਕਰਾਂਗੇ। ਪਰ ਇਹ ਨਹੀਂ ਕਿ ਜਣੇ ਕਣੇ ਦਾ ਆਪਾਂ ਵੀ ਸਾਰੇ ਆਪਾਂ ਦੇ ਲਈ, ਸਾਡੇ ਲਈ ਸਭ ਸਾਂਝੇ ਨੇ, ਕੋਈ ਇੱਥੇ ਸਾਡੇ ਲਈ ਦੁਸ਼ਮਣ ਨਹੀਂ, ਕੋਈ ਜਿਹੜਾ ਹੈਗਾ ਸਾਡਾ ਕੋਈ ਮਿੱਤਰ ਨਹੀਂ, ਸਾਰੇ ਭੈਣ ਭਰਾ ਰਲ ਕੇ ਆ ਜਿਹੜਾ ਅਸੀਂ ਕੰਮ ਕਰਦੇ ਹਾਂ ਇੱਕ। ਪਰ ਜੇਕਰ ਅਸੀਂ ਆਪਣਾ ਤੌਰ ਤਰੀਕਾ ਵੀ ਬਦਲਣਾ ਚਾਹੁੰਦੇ ਹਾਂ ਥੋੜ੍ਹਾ ਜਿਹਾ, ਤੇ ਸਾਨੂੰ ਆਸ ਆ ਕਿ ਤੁਸੀਂ ਸਾਨੂੰ ਵੀਡੀਓ ਦੇ ਥੱਲੇ ਜਿਹੜੇ ਕਮੈਂਟ ਨੇ ਆਪਣੇ ਜਿਹੜੀ ਸਹੀ ਸ਼ਬਦਾਂ ਭਾ ਭਾਸ਼ਾ ਹੁੰਦੀ ਆ, ਜੇ ਉਹਨਾਂ ਵਿੱਚ ਲਿਖਿਆ ਕਰੋ ਤਾਂ ਅਸੀਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦੇ ਰਹਾਂਗੇ, ਕਿਉਂਕਿ ਤੁਸੀਂ ਸਾਡੇ ਸਰੋਤੇ ਹੋ, ਤੁਸੀਂ ਵੀਡੀਓ ਵੇਖਦੇ ਹੋ, ਤੁਸੀਂ ਵੀਡੀਓ ਅੱਗੇ ਪਹੁੰਚਾਉਂਦੇ ਹੋ, ਤਾਂ ਸਾਨੂੰ ਹੌਸਲਾ ਹੁੰਦਾ। ਫਿਰ ਹੀ ਅਸੀਂ ਮਾਈਕ 'ਤੇ ਬੋਲਦੇ ਹਾਂ, ਫਿਰ ਅਸੀਂ ਸਿੱਖ ਕੌਮ ਦੇ ਹਰ ਇੱਕ ਕੌਮ ਦੀ ਕਦਰ ਕਰਦੇ ਹਾਂ। ਅਸੀਂ ਕਿਸੇ ਕੌਮ ਨੂੰ ਕੋਈ ਜਾਤ ਪਾਤ ਕੋਈ ਕੋਈ ਵਿਤਕਰਾ ਨਹੀਂ ਸਾਡੇ ਲਈ, ਸਾਡੇ ਲਈ ਸਭ ਏਕ ਆ। ਤੇ ਧੰਨਵਾਦ। ਵੀਡੀਓ ਲੰਬੀ ਹੁੰਦੀ ਆ ਤੇ ਚੰਗੀ ਲੱਗੀ ਸ਼ੇਅਰ ਕਰ ਦਿਓ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।